ਲੁਧਿਆਣਾ ਦਾ ਸਰਕਾਰੀ ਸਿਵਲ ਹਸਪਤਾਲ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਭਾਵੇਂ ਦਵਾਈਆਂ ਦੇ ਘੁਟਾਲੇ ਦੀ ਗੱਲ ਕਰੀਏ, ਭਾਵੇਂ ਡਾਕਟਰਾਂ ਦੇ ਲਾਪਰਵਾਹੀ ਵਾਲੇ ਵਤੀਰੇ ਦੀ ਗੱਲ। ਹੁਣ ਸਿਵਲ ਹਸਪਤਾਲ 'ਚ ਬਣ ਰਹੀਆਂ ਨਵੀਆਂ ਸੜਕਾਂ ਦਾ ਵਿਵਾਦ ਸਾਹਮਣੇ ਆਇਆ ਹੈ। ਸੜਕਾਂ ਦੀ ਉਸਾਰੀ 'ਚ ਘਟੀਆ ਮਟੀਰੀਅਲ ਦੀ ਇੰਟਰਲੌਕ ਟਾਈਲਾਂ ਲਾਉਣ ਦਾ ਖੁਲਾਸਾ ਹੋਇਆ। ਨਾਲ ਹੀ ਇਹਨਾਂ ਸੜਕਾਂ ਨੂੰ ਬਣਾਉਣ ਸਮੇਂ ਵਰਤੀ ਜਾ ਰਹੀ ਲਾਪਰਵਾਹੀ ਵੀ ਸਾਫ਼ ਵਿਖਾਈ ਦੇ ਰਹੀ ਹੈ। ਇਹਨਾਂ ਸੜਕਾਂ ਦਾ ਹਾਲ ਇਹ ਹੈ ਕਿ ਜਿਹੜੀਆਂ ਸੜਕਾਂ 3 ਦਿਨ 'ਚ ਬਣੀਆਂ, ਉਹ ਹੁਣੇ ਹੀ ਟੁੱਟਣੀਆਂ ਸ਼ੁਰੂ ਹੋ ਗਈਆਂ ਨੇ। ਕਈ ਥਾਵਾਂ ਤੇ ਸੜਕਾਂ 'ਚ ਟੋਏ ਸਾਫ਼ ਵਿਖਾਈ ਦੇ ਰਹੇ ਨੇ। ਇੰਨਾ ਨਹੀਂ, ਸੜਕ ਤੇ ਥੋੜੀ ਜਿਹੀ ਅੱਗੇ ਐਮਰਜੈਂਸੀ ਦੇ ਬਾਹਰ ਮਰੀਜ਼ ਦਵਾਈਆਂ ਲੈ ਰਹੇ ਨੇ। ਨਾਲ ਹੀ ਸੀਵਰੇਜ ਦਾ ਪਾਣੀ ਪੂਰੀ ਤਰ੍ਹਾਂ ਲੀਕ ਹੋ ਰਿਹਾ ਹੈ। ਹਸਪਤਾਲ ਦੇ ਅੰਦਰ ਗਿੱਟੇ ਗਿੱਟੇ ਪਾਣੀ ਖੜਾ ਨਜ਼ਰ ਆਉਂਦਾ ਹੈ। ਦੂਜੇ ਪਾਸੇ ਠੇਕੇਦਾਰ ਇਸ ਵਗਦੇ ਪਾਣੀ ਦੇ ਵਿੱਚੋਂ ਹੀ ਸੜਕਾਂ ਨੂੰ ਬਣਾ ਰਿਹਾ।
ਲੁਧਿਆਣਾ ਦੇ ਸਰਕਾਰੀ ਸਿਵਲ ਹਸਪਤਾਲ ਦੇ ਹਾਲਾਤ ਬਦ ਤੋਂ ਬੱਤਰ ਨੇ। ਹੈਲਥ ਸਿਸਟਮ ਤਾਂ ਫੇਲ ਹੀ ਹੈ, ਪਰ ਜਿਹੜੇ ਹਸਪਤਾਲ ਦੇ ਅੰਦਰ ਦੇ ਹਾਲਾਤ ਨੇ, ਇਹ ਸੀਵਰੇਜ ਲੀਕ ਕਰ ਰਿਹਾ ਔਰ ਇੱਥੇ ਇੱਕ ਠੇਕੇਦਾਰ ਸੜਕਾਂ ਦਾ ਬਣਾਉਣ ਦਾ ਕੰਮ ਕਰ ਰਿਹਾ, ਵਿਭਾਗ PWD ਦਾ। ਪਰ ਇਹ ਪਿਛਲੇ ਕਈ ਹਫ਼ਤਿਆਂ ਤੋਂ ਇਸ ਤਰ੍ਹਾਂ ਦੇ ਨਾਲ ਹੀ ਜਿਹੜਾ ਪਾਣੀ ਹੈ ਸੀਵਰੇਜ ਦਾ, ਉਹ ਲੀਕ ਹੋ ਰਿਹਾ ਹੈ। ਇੱਕ ਪਾਸੇ ਮਰੀਜ਼ ਦਵਾਈਆਂ ਦੀ ਲੈਣ ਵਾਸਤੇ ਕਤਾਰਾਂ ਵਿੱਚ ਲੱਗੇ ਨੇ ਔਰ ਦੂਜੇ ਪਾਸੇ ਇਹ ਸੀਵਰੇਜ ਲੀਕ ਕਰ ਰਿਹਾ ਔਰ ਪਾਣੀ ਖੜਾ ਸਿਵਲ ਹਸਪਤਾਲ ਦੇ ਅੰਦਰ, ਔਰ ਇਹ ਬਿਮਾਰੀਆਂ ਵੱਲ ਇਸ਼ਾਰਾ ਕਰ ਰਿਹਾ, ਕਿਉਂਕਿ ਗਰਮੀਆਂ ਦਾ ਹੁਣ ਮੌਸਮ ਆ ਰਿਹਾ ਔਰ ਇਸ ਪਾਣੀ ਦੇ ਵਿੱਚ ਜਿਹੜਾ ਮੱਛਰ ਹੈ ਉਹ ਪੈਦਾ ਹੋ ਸਕਦਾ, ਔਰ ਇਹ ਮਰੀਜ਼ ਇਸ ਗੰਦਗੀ ਦੇ ਢੇਰ ਦੇ ਨਾਲ ਦਵਾਈਆਂ ਵੀ ਲੈ ਰਹੇ ਨੇ, ਪਰ ਉਸ ਦੇ ਨਾਲ ਹੀ ਕੋਈ ਵੀ ਹਸਪਤਾਲ ਦਾ ਪ੍ਰਸ਼ਾਸਨ ਜਾਂ ਕੋਈ ਵੀ ਅਧਿਕਾਰੀ ਇਸ ਚੀਜ਼ ਨੂੰ ਦਰੁਸਤ ਨਹੀਂ ਕਰ ਰਿਹਾ। ਸੋ ਕਈ ਹਫ਼ਤਿਆਂ ਤੋਂ ਇਸੇ ਤਰ੍ਹਾਂ ਦੇ ਹਾਲਾਤ ਨੇ। ਔਰ ਇੱਕ ਚੀਜ਼ ਹੋਰ ਦਿਖਾਣਾ, ਕਿਉਂਕਿ ਇਹ ਜਿਹੜਾ ਠੇਕਾ PWD ਦੇ ਕੋਲ ਹੈ, ਜਿਹੜਾ ਵੀ ਠੇਕੇਦਾਰ ਇਹ ਸੜਕਾਂ ਬਣਾ ਰਿਹਾ, ਉਹਨਾਂ ਸੜਕਾਂ ਦੇ ਹਾਲਾਤ ਦਿਖਾਣਾ ਕਿ ਸੜਕਾਂ ਕਿੰਨੀਆਂ ਕੁ ਉਸਨੇ ਪੱਕੀਆਂ ਬਣਾਈਆਂ, ਕਿੰਨੀਆਂ ਕੁ ਮਜ਼ਬੂਤ ਹੈ। ਕਿਧਰੇ ਨਾ ਕਿਧਰੇ ਇਹਨਾਂ ਸੜਕਾਂ ਬਣਾਉਣ ਦੇ ਵਿੱਚ ਘੁਟਾਲੇ ਦੀ ਬੂ ਜ਼ਰੂਰ ਆ ਰਹੀ ਹੈ। ਇੱਥੋਂ ਐਂਬੂਲੈਂਸਾਂ ਨਿਕਲਦੀਆਂ, ਹੈਵੀ ਗੱਡੀਆਂ ਨਿਕਲਦੀਆਂ, ਇੱਕ ਪਾਸੇ ਪਾਰਕਿੰਗ ਹੈ ਔਰ ਪਾਰਕਿੰਗ ਦੇ ਨਾਲ ਇਹ PWD ਵਿਭਾਗ ਵੱਲੋਂ ਇਹ ਸੜਕਾਂ ਜਿਸ ਤਰ੍ਹਾਂ ਦੇ ਨਾਲ ਬਣਾਈਆਂ ਗਈਆਂ, ਇਹ ਆਪਣੇ ਆਪ ਦੇ ਵਿੱਚ ਇਸ਼ਾਰਾ ਕਰਦੀ ਹੈ ਘੁਟਾਲੇ ਦੇ ਵੱਲ। ਸੋ ਇਹ ਸੜਕ ਦੀ ਟਾਈਲ ਜਿਹੜੀ ਹੈ, ਇਹ ਹੱਥ ਨਾਲ ਹੀ ਬਾਹਰ ਆ ਰਹੀ ਹੈ ਔਰ ਕਿੰਨੀਆਂ ਇੱਥੋਂ ਗੱਡੀਆਂ ਨਿਕਲਦੀਆਂ ਨੇ ਔਰ ਟਾਈਲਾਂ ਟੁੱਟ ਵੀ ਰਹੀਆਂ, ਔਰ ਹਾਲਾਤ ਤੁਸੀਂ ਦੇਖ ਸਕਦੇ ਹੋ ਸੜਕ ਦੇ। ਆਪਣੇ ਆਪ ਦੇ ਵਿੱਚ ਇਹ ਸਿੱਧਾ ਸਿੱਧਾ ਇਸ਼ਾਰਾ ਹੈ ਕਿ ਇਸ ਸੜਕ ਬਣਾਉਣ ਦੇ ਵਿੱਚ ਕਿੰਨਾ ਕੁ ਘੁਟਾਲਾ ਹੋਇਆ ਹੋਵੇਗਾ। ਇੱਕ ਤਸਵੀਰ ਤੁਹਾਨੂੰ ਹੋਰ ਦਿਖਾਣਾ ਚਾਹਾਂਗਾ, ਕਿਉਂਕਿ ਇੱਕ ਸ਼ੈੱਡ ਬਣਾਇਆ ਜਾ ਰਿਹਾ ਸਿਵਲ ਹਸਪਤਾਲ ਵੱਲੋਂ, ਇਹ ਵੀ PWD ਵੱਲੋਂ ਇਹਨਾਂ ਟਾਈਲਾਂ ਨੂੰ ਲਗਾਉਣ ਦਾ ਕੰਮ ਕੀਤਾ ਜਾ ਰਿਹਾ, ਪਰ ਇਹ ਕੋਈ ਵੀ ਸੀਮਟ ਜ਼ਮੀਨ ਤੇ ਨਹੀਂ ਲਾਇਆ ਜਾ ਰਿਹਾ, ਮਿੱਟੀ ਦੇ ਵਿੱਚ ਹੀ ਟਾਈਲਾਂ ਨੂੰ ਲਗਾਉਣ ਦਾ ਕੰਮ ਕੀਤਾ ਜਾ ਰਿਹਾ। ਅੱਜ ਇੱਥੇ ਠੇਕੇਦਾਰ ਮੌਜੂਦ ਨਹੀਂ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਤਸਵੀਰਾਂ ਨਜ਼ਰ ਆ ਰਹੀਆਂ, ਆਪਣੇ ਆਪ ਦੇ ਵਿੱਚ ਇਸ਼ਾਰਾ ਘੁਟਾਲੇ ਵੱਲ ਕਰ ਰਹੀਆਂ, ਕਿਉਂਕਿ ਸੜਕਾਂ ਮਜ਼ਬੂਤੀ ਦੇ ਨਾਲ ਨਹੀਂ ਬਣਾਈਆਂ ਜਾ ਰਹੀਆਂ, ਇਸ ਦੇ ਵਿੱਚ ਕੁਆਲਿਟੀ ਜਿਹੜੀ ਹੈ ਉਹ ਕਾਫੀ ਖਰਾਬ ਨਜ਼ਰ ਆ ਰਹੀ ਹੈ।
ਸੋ ਵੇਖੀ ਤੁਸੀਂ ਸਿਹਤ ਸਹੂਲਤਾਂ ਦੀ ਇਹ ਤਸਵੀਰ। ਪੰਜਾਬ ਦੀ aam aadmi party ਦੀ ਸਰਕਾਰ ਹੈ ਜੋ ਸੂਬੇ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਵਾਅਦੇ ਕਰਨ ਦੇ ਸਦਕਾ ਹੀ ਸੂਬੇ ਦੀ ਸੱਤਾ ਤੇ ਕਾਬਜ਼ ਹੋਈ ਸੀ, ਪਰ ਹਾਲਾਤ ਤਾਂ ਸਭ ਦੇ ਸਾਹਮਣੇ ਨੇ। ਜਦ ਇਹਨਾਂ ਸੜਕਾਂ ਦੇ ਘਟੀਆ ਮਟੀਰੀਅਲ ਨੂੰ ਲੈ ਕੇ ਸਾਡੇ ਸਹਿਯੋਗੀ ਨੇ PWD ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਜਨਾਬ ਦਾ ਕੀ ਜਵਾਬ ਸੀ, ਉਹ ਵੀ ਸੁਣ ਲਓ।
ਸਰ, ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਵਿੱਚ ਕੀ ਹੁੰਦਾ, ਜੇ ਇਹ ਸਭ ਰਿਸਪੋਂਸੀਬਿਲਟੀ ਠੇਕੇਦਾਰ ਦੀ ਹੁੰਦੀ ਹੈ। ਜੇ ਮੰਨ ਲਓ ਉਹਦੇ ਉੱਤੇ ਕੋਈ ਇੰਟਰਲੋਕ ਟਾਈਲ ਵਿੱਚ ਟੈਸਟਿੰਗ 'ਚ ਫੇਲ ਹੁੰਦੀ ਹੈ, ਉਹ ਸਾਰੀ ਉਹਦੀ ਕੋਸਟ 'ਤੇ ਹੀ ਚੁਕਾਈ ਜਾਊਗੀ ਵਾਪਸ ਅਤੇ ਉਹਦੇ ਕੋਸਟ 'ਤੇ ਹੀ ਉਹਨੂੰ ਦੁਬਾਰਾ ਉਹ ਰਿਪੀਟ ਕਰੇਗਾ। ਸਰ, ਮੈਂ ਰੈਗੂਲਰਲੀ ਜਾਂਦਾ ਰਹਿੰਦਾ ਜੀ ਉੱਥੇ। ਉੱਥੇ ਸਾਰੇ ਸਾਡੇ ਵੈਸੇ ਕੰਮ ਚੱਲਦੇ ਪਏ ਨੇ ਉੱਥੇ ਅਤੇ ਉੱਥੇ ਜਾਣਾ ਹੀ ਪੈਂਦਾ ਸਾਨੂੰ। ਜਿੱਥੇ ਇਹ ਇੰਟਰਲੋਕ ਟਾਈਲ ਹੈ ਜੀ, ਜਿੱਥੇ ਹੁਣ ਆਪਾਂ ਇੱਕ ਵਾਰੀ ਪਾਉਂਦੇ ਹਾਂ, ਮੀਂਹ ਮੂੰਹ ਪਾਣੀ ਜਾਂ ਪਾਣੀ ਪੈ ਗਿਆ ਜਾਂ ਕਿ ਕੁਛ ਹੈਗਾ, ਜਿੱਥੇ ਦੱਬ ਗਈ, ਉਹਨੂੰ ਅਸੀਂ ਦੁਬਾਰਾ ਪੱਟ ਕੇ ਦੁਬਾਰਾ ਸਹੀ ਕਰ ਦੇਣੀ ਹੈ। ਇੱਥੇ ਹਾਲੇ ਕੰਮ ਚੱਲ ਰਿਹਾ ਨਾ ਜੀ, ਹਾਲੇ ਕੋਈ ਕੰਪਲੀਟ ਨਹੀਂ, ਅਸੀਂ ਕੰਪਲੀਸ਼ਨ ਨਹੀਂ ਦਿੱਤੀ ਉਹਦੀ।
ਅੱਛਾ, ਇਹ ਟਾਈਲ ਦੇ ਥੱਲੇ ਕੀ ਕੀ ਮਟੀਰੀਅਲ ਪੈਂਦਾ?
ਸਰ, ਟਾਈਲ ਦੇ ਥੱਲੇ ਫਿਲਹਾਲ ਹਲੇ GSB ਹੀ ਪੈ ਰਿਹਾ, ਉਹੀ ਪਾਇਆ ਆਪਾਂ, ਉਹੀ ਆਪਾਂ ਐਸਟੀਮੇਟ ਦੇ ਵਿੱਚ ਲਿਆ।
ਰੇਤਾ ਯੂਜ਼ ਹੋ ਰਿਹਾ?
ਰੇਤਾ ਤਾਂ ਸਰ ਉੱਤੇ ਆਪਾਂ ਫਿਕਸ ਉਹਦੀ ਇੰਟਰਲੋਕ ਨੂੰ ਲੌਕ ਕਰਨ ਵਾਸਤੇ ਯੂਜ਼ ਕਰਦੇ ਹਾਂ ਨਾ ਜੀ।
ਥੱਲੇ ਮਿੱਟੀ ਪਾ ਰਹੇ ਹੋ?
ਥੱਲੇ ਸਰ ਮਿੱਟੀ ਨਹੀਂ ਪਾ ਰਹੇ, GSB ਪਾ ਰਹੇ ਹਾਂ ਜੀ। ਸਰ, ਬਰੀਫਲੀ ਮੈਂ ਤੁਹਾਨੂੰ ਦੱਸ ਦੂੰਗਾ ਬਾਅਦ ਚੋਂ, ਅਤੇ ਹੁਣ ਠੀਕ ਹੈ, ਤੁਸੀਂ ਆਪਣੀ ਬਾਈਟ ਜਿੰਨੀ ਕਿਹਾ ਸੀ ਆਪਾਂ ਤੁਹਾਨੂੰ ਦੇ ਦਿੱਤੀ ਹੈ।
ਨਹੀਂ ਨਹੀਂ, ਬਰੀਫ ਕਰੋ ਵੀ ਕੀ ਕੀ ਟੈਕਨੀਕਲੀ।
ਮੈਂ ਕੋਰਟ 'ਚ ਜਾਣਾ, ਮੈਂ ਟੈਕਨੀਕਲੀ ਵੀ ਤੁਹਾਨੂੰ ਬਰੀਫ ਕਰ ਦੂੰਗਾ ਜੀ, ਅਤੇ ਫਿਲਹਾਲ ਹਲੇ ਮੈਂ ਕੋਰਟ 'ਚ ਜਾਣਾ।
ਉਹ ਨਹੀਂ, ਕੋਈ ਗੱਲ ਨਹੀਂ, ਟੈਕਨੀਕਲੀ। ਹੂੰ ਹੂੰ ਜਿਹੜਾ ਇੱਕ ਪਾਸੋਂ
ਇਸ ਮਾਮਲੇ 'ਚ ਹੈਰਾਨੀ ਦੀ ਗੱਲ ਇਹ ਹੈ ਕਿ ਕੁਝ ਦਿਨ ਪਹਿਲਾਂ ਆਪ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਕੁਝ ਦਿਨ ਪਹਿਲਾਂ ਹਸਪਤਾਲ ਦਾ ਦੌਰਾ ਕਰਕੇ ਗਏ ਸਨ। ਉਹਨਾਂ ਦੇ ਹੀ ਅਖਤਿਆਰੀ ਫੰਡ ਦੇ ਵਿੱਚੋਂ ਹਸਪਤਾਲ ਦੀਆਂ ਸੜਕਾਂ ਬਣਾਉਣ ਦਾ ਠੇਕਾ PWD ਵਿਭਾਗ ਵੱਲੋਂ ਅੱਗੇ ਦਿੱਤਾ ਗਿਆ ਹੈ, ਜਿਨ੍ਹਾਂ ਨਾਲ PTC news ਵੱਲੋਂ ਫੋਨ ਤੇ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਦੇ ਵਿੱਚ ਕੋਈ ਵੀ ਸੜਕ ਬਣੀ ਹੀ ਨਹੀਂ। ਸੜਕ ਬਣਨੀ ਜ਼ਰੂਰ ਹੈ, ਪਰ ਉਹ ਬਣੀ ਹੈ ਸੀਮੈਂਟ ਦੀ। ਜਦ ਉਹਨਾਂ ਨੂੰ ਦੱਸਿਆ ਗਿਆ ਕਿ ਉੱਥੇ ਇੰਟਰਲੌਕ ਟਾਈਲਾਂ ਲੱਗ ਚੁੱਕੀਆਂ ਨੇ ਤੇ ਜੋ ਟਾਈਲਾਂ ਲੱਗੀਆਂ ਨੇ ਉਹ ਪਲਾਸਟਿਕ ਮੋਲਡ ਦੀਆਂ ਨੇ, ਜੋ ਸਰਕਾਰ ਵੱਲੋਂ ਪਹਿਲਾਂ ਹੀ ਬੈਨ ਕੀਤੀਆਂ ਗਈਆਂ ਨੇ ਤੇ ਸਟੀਲ ਮੋਲਡ ਦੀਆਂ ਟਾਈਲਾਂ ਲੱਗਣੀਆਂ ਚਾਹੀਦੀਆਂ ਸਨ। ਸੁਣੋ ਸਾਡੇ ਸਹਿਯੋਗੀ ਦੇ ਨਾਲ ਰਾਜ ਸਭਾ ਮੈਂਬਰ ਅਤੇ ਨਾਲ ਹੀ PWD ਦੇ ਘਟੀਆ ਕੁਆਲਿਟੀ ਦੀ ਬਣ ਰਹੀ ਸੜਕ ਦੇ ਮਟੀਰੀਅਲ ਨੂੰ ਲੈ ਕੇ ਕੀ ਕੁਝ ਐਕਸੀਅਨ ਸਾਹਿਬ ਗੱਲਬਾਤ ਕਰਦੇ ਨਜ਼ਰ ਆਏ।
ਤੁਹਾਨੂੰ ਕਿਸੇ ਨੇ ਮਿਸਗਾਈਡ ਕੀਤਾ ਜਾਂ ਤੁਸੀਂ ਦੇਖਿਆ ਨਹੀਂ?
ਨਹੀਂ, ਮਿਸਗਾਈਡ ਕੀ ਕਰਨਾ, ਮੈਂ ਤਾਂ ਪੂਰਾ ਸਿਵਲ Hospital ਇੱਕ ਇੱਕ ਇੰਚ ਜਾ ਕੇ ਆਇਆ। ਸੜਕ ਨਹੀਂ ਬਣੀ ਹਲੇ, ਸੜਕ ਤਾਂ ਕੱਲ ਰਾਤੀ ਤੋਂ ਟੁੱਟਣੀ ਚਾਲੂ ਹੋਈ। ਸੜਕ ਤਾਂ ਉਹੀ ਹੋ ਗਈ ਨਾ ਮੇਨ ਗੇਟ ਤੋਂ ਅੰਦਰ ਤੱਕ, ਉਹੀ ਸੜਕ ਕਹਿੰਦੇ ਹੋ ਨਾ ਤੁਸੀਂ?
Yes.
ਨਾ ਨਾ, ਉਹ ਨਹੀਂ ਬਣੀ, ਉਹ ਤਾਂ ਪੁਰਾਣੀ ਹੈ, ਇੰਨੇ ਸਾਲਾਂ ਦੀ ਬਣੀ ਹੋਈ।
ਸਰ ਜੀ, ਸਰ ਜੀ, ਸੜਕ ਬਣ ਚੁੱਕੀ ਹੈ, ਆਪਾਂ ਦੇਖਦੇ ਹਾਂ। ਚਲੋ ਤੁਸੀਂ ਆਓ ਸਹੀ, ਮੈਂ ਤੁਹਾਨੂੰ ਇਹੀ ਕਹਿ ਰਿਹਾ ਜਾਂ ਤਾਂ ਸੁਣੋ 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 ਸਰ ਸੁਣੋ, ਇੱਕ ਪਾਸਾ ਇਹਨਾਂ ਨੇ ਬਣਾਤਾ ਪੱਟ ਕੇ, ਉੱਥੇ ਟਾਈਲਾਂ ਲੱਗੀਆਂ, ਦੂਜੇ ਪਾਸੇ ਹਜੇ ਸੜਕ ਤੋੜੀ ਨਹੀਂ ਇਹਨਾਂ ਨੇ।
ਨਹੀਂ, ਇੱਕ ਉਹ ਭਾਈ ਸਾਹਿਬ, ਟਾਈਲਾਂ ਲੱਗ ਹੀ ਨਹੀਂ ਰਹੀਆਂ ਉੱਥੇ, ਕੰਕਰੀਟ ਦੀ ਰੋਡ ਬਣ ਰਹੀ ਹੈ। ਤੁਸੀਂ ਮੰਨ ਨਹੀਂ ਰਹੇ, ਮੈਂ ਕੀ ਕਰਾਂ ਤੁਹਾਨੂੰ ਇੱਕ ਤੁਹਾਡੀ ਗੱਲ। ਟਾਈਲਾਂ ਸਿਰਫ, ਪੇਵਰ ਸਿਰਫ ਉੱਥੇ ਲੱਗ ਰਹੇ ਹੈ ਜਿੱਥੇ ਬਿਲਡਿੰਗ ਦੇ ਬਾਹਰ ਜਗ੍ਹਾ ਹੁੰਦੀ ਹੈ ਜਾਂ ਜਿੱਥੇ ਪਾਰਕਿੰਗ ਏਰੀਆ ਦਾ। ਜਿਹੜੀ ਮੇਨ ਗੇਟ ਤੋਂ ਰੋਡ ਅੰਦਰ ਐਂਡ ਤੱਕ ਜਾਂਦੀ ਨਾ, ਮੋਰਚਰੀ ਤੱਕ, ਉਹ ਸੜਕ ਕੱਲ ਰਾਤੀ ਪੁੱਟਣੀ ਚਾਲੂ ਹੋਈ, ਉਹ ਵੀ ਇੱਕ ਸਾਈਡ, ਤਾਂ ਕਿ ਇਹ ਨਾ ਹੋਵੇ ਕੋਈ ਐਂਬੂਲੈਂਸ ਦੀ ਰੁਕਾਵਟ ਹੋਵੇ। ਉਹ ਸੜਕ ਪੂਰੀ ਕੰਕਰੀਟ ਦੀ ਬਣਨੀ ਆ।
ਤੇ ਉੱਥੇ ਹਜੇ ਫਿਲਹਾਲ ਟਾਈਲਾਂ ਲਾਈਆਂ ਫਿਰ?
ਕੁਛ ਵੀ ਨਹੀਂ ਲਾਇਆ, ਉਹ ਪੁਰਾਣੀਆਂ ਲੱਗੀਆਂ ਹੋਈਆਂ ਜੋ ਲੱਗਿਆ।
ਆਪਾਂ ਸਰ ਬਾਈਟ ਕਰ ਲਈ ਇਸੇ ਉੱਤੇ, ਗੁੱਡ ਹੈ ਜੇ ਤੁਸੀਂ ਏਦਾਂ ਕਹਿ ਰਹੇ ਹੋ ਤਾਂ।
ਹਾਂ, ਨਹੀਂ ਨਹੀਂ, ਏਦਾਂ ਹੀ ਹੈ।
ਕਿੱਥੇ ਕਿੱਥੇ ਤੁਸੀਂ ਕਿੱਥੇ ਹੈਗੇ ਹੋ?
ਮੈਂ
ਮੈਂ ਆ ਜਾਣਾ ਤੁਹਾਡੇ ਕੋਲ।
ਤੁਸੀਂ ਕਹੋ ਤਾਂ ਮੈਂ ਐਕਸੀਅਨ ਨੂੰ ਲਾਈਨ ਤੇ ਲੈ ਲੈਂਦਾ ਤੁਹਾਡੇ।
ਨਹੀਂ ਨਹੀਂ, ਮੈਂ ਐਕਸ਼ਨ ਮੈਂ ਉਹਨਾਂ ਦੀ ਇੰਟਰਵਿਊ ਕਰਕੇ ਬੈਠਾ, ਤੁਸੀਂ ਕਹਿੰਦੇ ਸੜਕ ਨਹੀਂ ਬਣੀ। ਦੂਸਰੀ ਗੱਲ ਇੱਕ ਹੋਰ, ਜਿਹੜੀ ਇਹ ਟਾਈਲ ਯੂਜ਼ ਕਰ ਰਿਹਾ ਹੈ, ਰਬੜ ਮੋਲਡ ਦੀ ਟਾਈਲ ਯੂਜ਼ ਕਰ ਰਿਹਾ ਹੈ, ਜਿਹੜੀ ਸਰਕਾਰ ਨੇ ਬੈਨ ਕੀਤੀ ਹੈ।
ਇੱਕ ਸੈਕਿੰਡ ਹੋਲਡ ਕਰੋ। ਇੱਕ ਕਮਲਜੀਤ, ਮੈਨੂੰ ਇਹ ਦੱਸ ਬੇਟਾ, ਜਿਹੜੀ ਮੇਨ ਗੇਟ ਤੋਂ ਰੋਡ ਜਾਂਦੀ ਹੈ ਐਂਡ ਤੱਕ, ਕੀ ਨਾਮ, ਮੋਰਚਰੀ ਤੱਕ, ਉਹ ਰੋਡ ਦਾ ਆਪਾਂ ਕੋਈ ਹਿੱਸਾ ਬਣਾਇਆ?
ਜੀ ਜੀ ਸਰ। ਜੀ ਸਰ।
ਇਹ ਕਦੋਂ ਤੋਂ ਤੋੜਨਾ?
ਲੈਫਟ ਸਾਈਡ ਦੇ ਉੱਤੇ ਸਰ 200 ਮੀਟਰ ਦੇ ਤਕਰੀਬਨ ਆਪਣੇ ਉਹ ਲੱਗੇ ਨੇ paver sir.
200 metre ਪੇਵਰ ਲੱਗੇ ਹੈ, ਕਿੱਥੋਂ ਲੈ ਕੇ ਕਿੱਥੇ ਤੱਕ?
Left side, left side sir. ਜਦੋਂ ਆਪਾਂ ਐਂਟਰੈਂਸ ਗੇਟ ਤੋਂ ਜਾਂਦੇ ਹਾਂ, ਉਹਦੇ
ਪਾਰਕਿੰਗ ਦੇ ਠੇਕੇ।
ਅੱਛਾ,
ਤੋਂ ਜਿੱਥੇ ਤੱਕ ਉਹ ਮੰਨ ਲਓ ਜਿੱਥੇ ਆਪਾਂ ਉਸ ਦਿਨ ਸ਼ੈੱਡ ਕੋਲ ਖੜ੍ਹੇ ਨਹੀਂ ਸੀ ਜੀ, ਐਂਬੂਲੈਂਸ ਵਾਲਿਆਂ ਦਾ ਸ਼ੈੱਡ ਸੀ, ਤਕਰੀਬਨ ਉਹਦੇ ਬਰਾਬਰ।
ਉਹ ਤਾਂ ਬੇਟਾ ਬਿਲਡਿੰਗ, ਉਹ ਤਾਂ ਬਿਲਡਿੰਗ ਦੇ ਸਾਹਮਣੇ ਹੋ ਗਿਆ ਨਾ।
ਨਹੀਂ ਨਹੀਂ ਜੀ,
ਹਾਂਜੀ, ਅੱਗੇ ਉਹ ਸਰ ਰੋਡ ਦਾ ਹੀ ਪਾਰਟ ਆ ਨਾ ਜੀ, ਉਹ ਰੋਡ 'ਤੇ ਹੀ ਲੱਗੇ ਨੇ।
ਅੱਛਾ, ਚਲੋ ਮੰਨ ਲਿਆ ਰੋਡ ਦਾ ਪਾਰਟ ਹੈ। ਹੁਣ ਜਿਹੜੀ ਕੱਲ ਰਾਤੀ ਉਹ ਇੱਕ ਪਾਸੇ ਦੀ ਰੋਡ ਟੁੱਟਣੀ ਚਾਲੂ ਹੋਣੀ ਸੀ, ਉਸ ਤੋਂ ਬਾਅਦ ਉਹਦੇ ਤੇ ਕੰਕਰੀਟ ਹੋਣਾ, ਕੀ ਹੋਣਾ?
ਹਾਂਜੀ, ਸਾਰੀ 'ਤੇ ਕੰਕਰੀਟ ਹੋਣਾ ਜੀ, ਸਿਰਫ 200-200 ਮੀਟਰ 'ਤੇ ਦੋਨੇ ਪਾਸੇ ਟਾਈਲ ਲੱਗਣੀ ਆ, ਬਾਕੀ ਸਾਰੀ ਕੰਕਰੀਟ ਹੋਣੀ ਆ ਮੋਰਚਰੀ ਤੱਕ।
ਅੱਛਾ, 200-200 ਮੀਟਰ ਤੇ ਟਾਈਲ ਲੱਗਣੀ ਹੈ, ਬਾਕੀ ਸਾਰੀ ਐਂਡ ਤੱਕ ਕੰਕਰੀਟ ਹੋਣੀ ਹੈ, ਹੈਂ?
ਕੰਕਰੀਟ ਹੋਣੀ, ਹਾਂਜੀ।
ਇੱਕ ਮੈਨੂੰ ਇਹ ਦੱਸੋ ਕਿ ਜਿਹੜੀ ਟਾਈਲਾਂ ਦੀ ਕੁਆਲਿਟੀ ਹੈ, ਇਹ ਕਹਿੰਦੇ ਇਹ ਆਪਾਂ ਯੂਜ਼ ਨਹੀਂ ਕਰ ਸਕਦੇ, ਕੋਈ ਰਬੜ ਮੋਲਡ ਹੈ, ਕੀ ਹੈ?
ਜੀ ਹਾਂਜੀ। ਨਹੀਂ ਨਹੀਂ ਸਰ, ਦੋ ਤਰ੍ਹਾਂ ਦੀਆਂ ਟਾਈਲਾਂ ਹੁੰਦੀਆਂ ਨੇ, ਇੱਕ ਸਟੀਲ ਮੋਲਡ ਹੁੰਦੀ ਹੈ, ਇੱਕ ਰਬੜ ਮੋਲਡ ਹੁੰਦੀ ਹੈ ਸਰ।
ਅੱਛਾ।
ਬੇਸਿਕਲੀ ਕੀ ਆ, ਪਿੱਛੇ ਜੇ ਸਰਕਾਰ ਨੇ ਸਾਲ ਪਹਿਲਾਂ ਸਰਕੂਲਰ ਜਾਰੀ ਕਰਤਾ ਸੀ ਕਿ ਸਟੀਲ ਮੋਲਡ ਟਾਈਲਾਂ ਲਾਓ, ਅਸੀਂ ਵੀ ਅਲੋਟਮੈਂਟਾਂ ਕਰਤੀਆਂ ਸੀ। ਉਹ ਸਰ ਇੱਕ ਦੋ ਹੀ ਫੈਕਟਰੀਆਂ ਨੇ ਜਿਹੜੀਆਂ ਉਹਨੂੰ ਬਣਾਉਂਦੀਆਂ ਨੇ। ਫਿਰ ਉਸ ਤੋਂ ਬਾਅਦ ਕੀ ਦਿੱਕਤ ਆ ਗਈ ਸੀ ਕਿ ਕੰਮ ਹੀ ਸਾਰੇ ਸਫਰ ਕਰ ਗਏ ਸੀ ਕਿ ਮਾਲ ਹੀ ਨਹੀਂ ਮਿਲਿਆ ਠੇਕੇਦਾਰਾਂ ਨੂੰ।
ਅੱਛਾ, ਇੱਕ ਸੈਕਿੰਡ, ਰਬੜ ਦੇ ਮੋਲਡ 'ਚ ਟਾਈਲ ਬਣੀ, ਟਾਈਲ ਤਾਂ ਕੰਕਰੀਟ ਦੀ ਹੋਈ ਹੈ ਨਾ?
ਹਾਂਜੀ ਹਾਂਜੀ ਸਰ, ਥੋੜ੍ਹਾ ਜਿਹਾ ਬਸ ਇਹ ਮੰਨਿਆ ਜਾਂਦਾ ਵੀ ਜਿਹੜੀ ਮਤਲਬ ਕਿ ਇਹ ਮਨ 'ਚ ਸੀ ਸਭ ਦੇ ਵੀ ਜਿਹੜੀ ਸਟੀਲ ਮੋਲਡਡ ਹੁੰਦੀ ਆ ਉਹਦੀ ਸਟਰੈਂਥ ਜ਼ਿਆਦਾ ਹੁੰਦੀ ਆ ਅਤੇ ਰਬੜ ਮੋਲਡਡ ਦੀ ਘੱਟ ਹੁੰਦੀ।
ਹਾਂ, ਬੀ ਨਿਊਟਰਲ, ਜੇ ਗਲਤ ਆ ਉਹਨੂੰ ਗਲਤ ਕਹੋ, ਜੇ ਸਹੀ ਹੈ ਤਾਂ ਉਹਨੂੰ ਸਹੀ ਕਹੋ, ਮੈਂ ਇਹ ਕਹਿਣਾ।
ਰਾਈਟ ਸਰ ਰਾਈਟ, ਠੀਕ ਹੈ ਠੀਕ ਹੈ। ਮੈਂ ਬਿਲਕੁਲ ਹੀ ਗਲਤ ਕਹੂੰਗਾ ਜੀ, ਗਲਤ ਹੈ ਬੰਦਾ ਤੇ ਗਲਤ ਕਹੂੰਗਾ।
ਹਾਂ
ਜੇ ਇਹ ਗਲਤ ਹੈ ਤੇ ਮੈਂ ਗਲਤ ਸਾਬਿਤ ਕਰ ਦਾਂਗਾ, ਕਿਉਂਕਿ ਇਹ ਜਿਹੜਾ ਮਟੀਰੀਅਲ ਯੂਜ਼ ਕਰ ਰਿਹਾ ਜੋ ਕਰ ਰਿਹਾ, ਜੋ ਇਹਨਾਂ ਨੇ ਠੇਕੇਦਾਰ ਨੂੰ ਕਿਹਾ, ਉਹ ਮਟੀਰੀਅਲ ਸਹੀ ਨਹੀਂ ਲੱਗ ਰਿਹਾ ਉੱਥੇ।
ਹਾਂ,
ਹੁਣ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਉਸ ਆਰਟੀਆਈ ਕਾਰਕੁਨ ਦੀ ਜ਼ੁਬਾਨੀ, ਜਿਸ ਨੇ ਇਸ ਸਾਰੇ ਲੁਧਿਆਣਾ ਦੇ ਸਰਕਾਰੀ ਸਿਵਲ ਹਸਪਤਾਲ ਦੀਆਂ ਬਣ ਰਹੀਆਂ ਨਵੀਆਂ ਸੜਕਾਂ ਦੇ ਘੁਟਾਲੇ ਨੂੰ ਕਿਵੇਂ ਉਜਾਗਰ ਕੀਤਾ। ਆਰਟੀਆਈ ਕਾਰਕੁਨ ਗੌਰਵ ਯਾਦਵ ਨੇ ਸਿੱਧੇ ਸਿੱਧੇ ਪੀਡਬਲਯੂਡੀ ਵੱਲੋਂ ਬਣਾਈ ਜਾ ਰਹੀ ਸੜਕ ਦੇ ਵਿੱਚ ਘਟੀਆ ਮਟੀਰੀਅਲ ਇਸਤੇਮਾਲ ਕਰਨ ਦੇ ਘੁਟਾਲੇ ਦੇ ਇਲਜ਼ਾਮ ਲਾਏ ਅਤੇ aam aadmi party ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ।
ਮੇਰੀ ਇੱਕ ਗੱਲ ਦਾ ਜਵਾਬ ਦਿਓ। ਮੈਂ ਇਹੀ ਤਾਂ ਪੁੱਛਣਾ ਚਾਹਨਾ ਕਿ ਗੇਟ ਤੋਂ ਉਹ ਸਾਹਮਣੇ ਗੇਟ ਹੈ ਤੇ ਆ 200 ਮੀਟਰ ਤੱਕ, 200 ਮੀਟਰ ਤੱਕ ਅਸੀਂ ਇੰਟਰਲੋਕਿੰਗ ਟਾਈਲਾਂ ਲਗਾ ਦਿੱਤੀਆਂ। ਇੱਥੋਂ ਦੀ ਲੈ ਕੇ ਮੋਰਚਰੀ ਤੱਕ ਅਸੀਂ ਕਹਿੰਦੇ ਇਹਨੂੰ ਸੀਮੈਂਟ ਦੀ ਬਣਾ ਦਿਆਂਗੇ। ਵਾਏ, ਕਿਉਂ? ਦੇਖੋ, ਇੱਥੋਂ ਦੀ ਲੈ ਕੇ ਇਹਦਾ ਪੱਚ ਲੈਣ ਵਾਲੀ ਗੱਲ ਹੋ ਗਈ ਕਿ ਸਟੀਲ ਮੋਲਡ ਔਰ ਪਲਾਸਟਿਕ ਮੋਲਡ ਕੁਆਲਿਟੀ 'ਚ ਫਰਕ ਹੁੰਦਾ ਹੈ ਤੇ ਸਟੀਲ ਮੋਲਡ ਲਗਾਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਜਦੋਂ ਅੱਜ ਗੱਲ ਕੀਤੀ, ਦੇਖੋ, ਜਦੋਂ ਤੱਕ ਉਹ ਆਰਟੀਆਈ ਐਕਟਿਵਿਸਟ ਜਾਂ ਕੋਈ ਤੁਹਾਡੇ ਵਰਗਾ ਜ਼ਿੰਮੇਵਾਰ ਪੱਤਰਕਾਰ, ਜਰਨਲਿਸਟ ਜਦੋਂ ਤੱਕ ਆਵਾਜ਼ ਨਹੀਂ ਚੱਕੇਗਾ, ਕੀ ਉਦੋਂ ਤੱਕ ਸਹੀ ਕੰਮ ਨਹੀਂ ਹੋਏਗਾ? ਕਿਉਂ ਨਹੀਂ ਜ਼ਿੰਮੇਵਾਰੀ ਸਹੀ ਨਿਭਾਈ ਸਕਦੀ? ਜਾਂ ਤਾਂ ਸਾਰੀ ਟਾਈਲ ਹੀ ਇਹ ਇੰਟਰਲੋਕਿੰਗ ਹੋਣ ਲੱਗੇ ਜਾਂ ਫਿਰ ਇਹ ਸੜਕ ਵੀ, ਆਹ ਟੋਟਾ ਜਿਹੜਾ 200 ਮੀਟਰ ਦਾ, ਇਹ ਵੀ ਪੱਟ ਕੇ ਸਾਰੀ ਸੜਕ ਜਿਹੜੀ ਹੈਗੀ ਹੈ ਇਹ ਸੀਮੈਂਟ ਦੀ ਹੀ ਬਣਨੀ ਚਾਹੀਦੀ ਹੈ। ਸੀਮੈਂਟ ਦੀ ਹੀ ਕਾਮਯਾਬ ਹੈ। ਔਰ ਸੀਮੈਂਟ ਦੀ ਸੜਕ ਜਦੋਂ ਬਣੇ, ਉਹਦੇ ਵਿੱਚ ਮਿਕਸਚਰ ਦੀ ਕੀ ਕੁਆਲਿਟੀ ਹੈ, ਕਿੰਨਾ ਸੀਮੈਂਟ ਹੈ, ਕਿੰਨਾ ਰੇਤਾ ਹੈ, ਇਹ ਜਾਂਚ ਹੋਣੀ ਨਾਲ ਜ਼ਰੂਰੀ ਹੈ, ਕਿਉਂਕਿ ਸੜਕ ਘੱਟੋ ਘੱਟ ਸਿਵਲ ਹਸਪਤਾਲ ਦੀ 5 ਸਾਲ ਚੱਲੇ। ਇਹ ਮੇਨ ਸੜਕ ਸਿਵਲ ਹਸਪਤਾਲ ਦੀ ਹੈ। ਇੱਥੋਂ ਐਂਬੂਲੈਂਸ ਨਾਲ ਲੰਘਣਾ, ਇੱਥੋਂ ਪੇਸ਼ੈਂਟਸ ਨੇ ਲੰਘਣਾ। ਇੱਕ ਜਗ੍ਹਾ ਦੇ ਉੱਤੇ ਤੁਸੀਂ ਜਾ ਕੇ ਦੇਖੋ ਕਿ ਫਰਸ਼ ਦਾ ਲੈਂਟਰ ਕਿਤੋਂ ਟੁੱਟਿਆ ਹੋਇਆ, ਉਹ ਟੁੱਟੀ ਹੋਈ ਜਗ੍ਹਾ ਤੇ ਖਾਨਾ ਪੂਰਤੀ ਕੀਤੀ ਗਈ ਹੈ, ਇੰਟਰਲੋਕਿੰਗ ਟਾਈਲਾਂ ਲਾਣੀਆਂ ਛੱਡਤੀਆਂ। ਉੱਥੇ ਵੀ ਹਾਲਾਤ ਹੈ, ਨਾ ਕਿਤੇ ਜੋੜ ਲਗਾਏ ਨਾ ਕੁਛ ਹੈ, ਕਿਤੇ ਉੱਚੀਆਂ ਕਿਤੇ ਨੀਵੀਆਂ, ਇਸ ਤਰੀਕੇ ਨਾਲ ਇੰਟਰਲੋਕਿੰਗ ਟਾਈਲਾਂ ਲਗਾਈਆਂ ਕਿ ਜਿਵੇਂ ਬਸ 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 ਇਹੀ ਉਹ ਭ੍ਰਸ਼ਟਾਚਾਰ ਹੀ ਹੈ ਜੀ ਕਾਰਨ, ਮੈਂ ਸਾਫ਼ ਦੱਸ ਰਿਹਾ, ਕਿਉਂਕਿ ਇਹ ਟਾਈਲਾਂ ਇਸ ਹਿਸਾਬ ਸਿਰ ਲਗਾਈਆਂ ਗਈਆਂ ਵਾ ਕਿ ਬਸ ਖਾਨਾ ਪੂਰਤੀ, ਟੈਂਡਰ ਹੈ, ਕੰਪਲੀਟ ਕਰਨਾ, ਖਤਮ ਕਰਨਾ ਵਾ।
ਕੀ ਇਹਦਾ ਕਾਰਨ ਕੀ? ਕਾਰਨ ਕੀ? ਚਲੋ, ਸਾਡੀ ਜ਼ਿੰਮੇਵਾਰੀ ਹੈ ਇਸ ਤਸਵੀਰਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ, ਕਿਉਂਕਿ ਸਰਕਾਰੀ ਸਿਵਲ ਹਸਪਤਾਲ ਦਾ ਜਿਸ ਤਰ੍ਹਾਂ ਦੇ ਨਾਲ ਵਿਕਾਸ ਹੋ ਰਿਹਾ, ਉਸ ਵਿਕਾਸ ਦੇ ਵਿੱਚ ਨਾਲ ਨਾਲ ਬੂ ਵੀ ਆ ਰਹੀ ਹੈ ਕਿ ਇਸ ਜੋ ਘਟੀਆ ਕੁਆਲਿਟੀ ਯੂਜ਼ ਕੀਤੀ ਜਾ ਰਹੀ ਹੈ, ਜੋ ਟਾਈਲਾਂ ਇਸਤੇਮਾਲ ਕੀਤੀਆਂ ਜਾ ਰਹੀਆਂ। ਆਰਟੀਆਈ ਕਾਰਜਕਰਤਾ ਗੌਰਵ ਸੱਚਾ ਯਾਦਵ ਨੇ ਇਸ ਪੂਰੀ ਜਿਹੜੀ ਟਾਈਲਾਂ ਨੂੰ ਲੈ ਕੇ ਇਹ ਆਵਾਜ਼ ਚੱਕੀ ਹੈ ਔਰ ਜਿਹੜੇ ਐਮਪੀ ਹੈ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਕਿ ਇਹ ਸੜਕ ਬਣ ਰਹੀ ਹੈ, ਪਰ ਉਹਨਾਂ ਦੀ ਅਸੀਂ ਗੱਲਬਾਤ ਵੀ ਸੁਣਾਈ ਜਦੋਂ ਉਹਨਾਂ ਨੇ ਐਕਸੀਅਨ ਨਾਲ ਗੱਲਬਾਤ ਕੀਤੀ। ਔਰ ਅਸੀਂ ਜਿਹੜੀ ਖਬਰ ਪੋਜ਼ਿਟਿਵ ਹੋਏਗੀ ਪੋਜ਼ਿਟਿਵ ਹੀ ਦਿਖਾਵਾਂਗੇ, ਜਿਹੜਾ ਕੰਮ ਗਲਤ ਹੋ ਰਿਹਾ ਹੋਵੇਗਾ ਉਸ ਖਬਰਾਂ ਨੂੰ ਵੀ ਨਸ਼ਰ ਕਰਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.